ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਨਵੀਂ ਹੋਰ ਸੱਚੀ ਤੇ ਦਰਦ ਭਰੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਭਰਾ ਇਸ ਟਾਈਮ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ। ਇਹ ਮਾਮੇ ਤੇ ਭਾਣਜੇ ਦੀ ਕਹਾਣੀ ਆ। ਇੱਕ ਮਾਮੇ ਨੇ ਆਪਦੇ ਭਾਣਜੇ ਨਾਲ ਕੀ ਕੁਝ ਕੀਤਾ, ਤੁਸੀਂ ਸੋਚ ਵੀ ਨਹੀਂ ਸਕਦੇ। ਬਾਈ ਕਹਿੰਦਾ, ਮੇਰੇ ਪਿਓ ਕੋਲੇ 11 ਕੁ ਕਿੱਲੇ ਜ਼ਮੀਨ ਦੇ ਸੀਗੇ। ਸਾਡੇ ਪਰਿਵਾਰ ਦੇ ਵਿੱਚ ਇੱਕ ਦਾਦੀ ਸੀ, ਮੈਂ, ਮੇਰੀ ਮਾਂ ਤੇ ਮੇਰਾ ਪਿਓ, ਚਾਰ ਜਣੇ ਸੀਗੇ। ਤੇ ਮੇਰੇ ਨਾਨਕੇ ਪਰਿਵਾਰ ਵਿੱਚ ਮੇਰਾ ਮਾਮਾ ਵਿਚਾਰਾ ਇਕੱਲਾ ਹੀ ਸੀਗਾ, ਕਿਉਂਕਿ ਮੇਰੇ ਨਾਨੇ ਤੇ ਨਾਨੀ ਦੀ ਮੌਤ ਹੋ ਚੁੱਕੀ ਸੀ ਤੇ ਮੇਰੇ ਮਾਮੇ ਕੋਲੇ 4 ਕੁ ਕਿੱਲੇ ਜ਼ਮੀਨ ਦੇ ਸੀ ਤੇ ਮੇਰਾ ਮਾਮਾ ਮਾੜਾ ਮੋਟਾ ਨਸ਼ਾ ਪੱਤਾ ਵੀ ਕਰ ਲੈਂਦਾ ਸੀਗਾ। ਚਲੋ ਜੀ, ਕਹਿੰਦਾ ਇਸ ਦੇ ਦੌਰਾਨ ਕੀ ਹੁੰਦਾ ਕਿ ਜਦੋਂ ਮੈਂ 5 ਕੁ ਸਾਲਾਂ ਦਾ ਹੁੰਨਾ ਤਾਂ ਇੱਕ ਦਿਨ ਰਾਤ ਨੂੰ ਮੇਰਾ ਪਿਓ ਪਾਣੀ ਦੀ ਵਾਰੀ ਲਾਉਣ ਜਾਂਦਾ, ਉੱਥੇ ਮੇਰੇ ਪਿਓ ਨੂੰ ਸੱਪ ਲੜ ਜਾਂਦਾ ਤੇ ਮੇਰੇ ਪਿਓ ਦੀ ਮੌਤ ਹੋ ਜਾਂਦੀ ਹੈ। ਕਹਿੰਦਾ ਮੇਰੇ ਪਿਓ ਦੀ ਮੌਤ ਤੋਂ 6 ਕੁ ਮਹੀਨਿਆਂ ਬਾਅਦ ਮੇਰੀ ਮਾਂ ਨੇ ਬਹੁਤ ਮਾੜੀ ਕਰਤੂਤ ਕੀਤੀ ਵੀ ਇੱਕ ਦੋਧੀ ਨਾਲ ਦੇ ਪਿੰਡ ਦਾ ਹੁੰਦਾ, ਜਿਹੜਾ ਸਾਡੇ ਘਰੋਂ ਦੁੱਧ ਲੈਣ ਆਉਂਦਾ ਹੁੰਦਾ, ਮੇਰੀ ਮਾਂ ਉਹਦੇ ਨਾਲ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੀ ਹੈ ਤੇ ਮੈਨੂੰ ਮੇਰੀ ਦਾਦੀ ਕੋਲੇ ਇਕੱਲਾ ਛੱਡ ਜਾਂਦੀ ਹੈ। ਕਹਿੰਦਾ ਪਰ ਜਿਹੜੀ ਮੇਰੀ ਦਾਦੀ ਸੀ, ਉਹ ਬਹੁਤ ਸਿਆਣੀ ਤੇ ਸਮਝਦਾਰ ਤੇ ਸੁਲਝੀ ਹੋਈ ਔਰਤ ਸੀ। ਉਹਨੇ ਸੋਚਿਆ ਵੀ ਮੇਰੀ ਉਮਰ ਵੀ, ਮੈਂ ਵੀ ਬਜ਼ੁਰਗ ਹੋਈ ਪਈ ਆਂ, ਕੱਲ੍ਹ ਨੂੰ ਜੇ ਮੈਂ ਅੱਖਾਂ ਮੀਟ ਗਈ, ਸ਼ਰੀਕੇ ਕਬੀਲੇ ਵਾਲੇ ਮੇਰੇ ਪੋਤਰੇ ਤੋਂ ਜ਼ਮੀਨ ਖੋਹ ਲੈਣਗੇ, ਮੇਰਾ ਪੋਤਰਾ ਦਿਹਾੜੀਆਂ ਕਰਦਾ ਫਿਰੂ, ਧੱਕੇ ਖਾਂਦਾ ਫਿਰੂਗਾ, ਰੁਲਦਾ ਫਿਰੂਗਾ। ਉਹਨੇ ਕੀ ਕੀਤਾ, ਜਿਹੜਾ ਮੇਰਾ ਮਾਮਾ ਸੀਗਾ, ਉਹਨੂੰ ਪੁੱਤ ਬਣਾ ਕੇ ਆਪਦੇ ਘਰੇ ਲੈ ਆਉਂਦੀ ਹੈ ਇੱਥੇ। ਪੁੱਤ ਬਣਾ ਕੇ ਜਦੋਂ ਲੈ ਆਉਂਦੀ ਆ, ਮੇਰੇ ਮਾਮੇ ਦਾ ਵਿਆਹ ਕਰਦੀ ਆ। ਜਦੋਂ ਮੇਰੇ ਮਾਮੇ ਦਾ ਵਿਆਹ ਹੋ ਜਾਂਦਾ, ਵਿਆਹ ਤੋਂ 6 ਕੁ ਮਹੀਨਿਆਂ ਬਾਅਦ ਕਹਿੰਦਾ ਜਿਹੜੀ ਮੇਰੀ ਦਾਦੀ ਸੀ, ਉਹਦੀ ਮੌਤ ਹੋ ਜਾਂਦੀ ਹੈ। ਚਲੋ ਜੀ, ਉਸ ਤੋਂ ਬਾਅਦ ਕਹਿੰਦਾ ਮਾਮੇ ਘਰੇ ਪੁੱਤ ਨੇ ਜਨਮ ਲਿਆ ਤੇ ਮਾੜੀ ਕਿਸਮਤ ਸਾਡਾ ਫਿਰ ਵੀ ਪਿੱਛਾ ਨਹੀਂ ਛੱਡਦੀ। ਜਦੋਂ ਮੇਰੇ ਮਾਮੇ ਦਾ ਪੁੱਤ 2 ਕੁ ਸਾਲਾਂ ਦਾ ਹੁੰਦਾ ਤਾਂ ਕਹਿੰਦਾ ਮੇਰੀ ਮਾਮੀ ਕੂਲਰ 'ਚ ਇੱਕ ਦਿਨ ਪਾਣੀ ਪਾਉਣ ਡਈ ਹੁੰਦੀ ਆ ਤੇ ਕੂਲਰ ਨਾਲ ਕਰੰਟ ਲੱਗ ਕੇ ਮੇਰੀ ਮਾਮੀ ਦੀ ਮੌਤ ਹੋ ਜਾਂਦੀ ਹੈ। ਕਹਿੰਦਾ ਉਸ ਤੋਂ ਬਾਅਦ ਅਸੀਂ ਘਰ ਦੇ ਵਿੱਚ ਰਹਿ ਗਏ ਤਿੰਨ ਜਣੇ, ਮੈਂ, ਮੇਰਾ ਮਾਮਾ ਤੇ ਮੇਰੇ ਮਾਮੇ ਦਾ ਪੁੱਤ 2 ਕੁ ਸਾਲਾਂ ਦਾ। ਕਹਿੰਦਾ ਚਲੋ ਜੀ, ਰਿਸ਼ਤੇਦਾਰਾਂ ਨੇ ਬਹੁਤ ਪ੍ਰੈਸ਼ਰ ਪਾਇਆ ਮਾਮੇ ਤੇ, ਤੂੰ ਵਿਆਹ ਕਰਾ ਲਾ, ਵਿਆਹ ਕਰਾ ਲਾ, ਜਵਾਕ ਛੋਟੇ ਆ, ਤੇਰੇ ਤੋਂ ਸਾਂਭੇ ਨਹੀਂ ਜਾਣੇ, ਤੂੰ ਕਿਵੇਂ ਸੰਭਾਲੇਗਾ, ਬੰਦਾ ਜਵਾਕਾਂ ਨੂੰ ਨਹੀਂ ਸਾਂਭ ਸਕਦਾ। ਪਰ ਮੇਰਾ ਮਾਮਾ ਕਹਿੰਦਾ ਕੋਈ ਗੱਲ ਨਹੀਂ, ਜਿਹੜਾ ਭਾਣਾ ਵਾਪਰਨਾ ਸੀ ਵਾਪਰ ਚੁੱਕਿਆ, ਜੋ ਕਿਸਮਤ ਦੇ ਵਿੱਚ ਸੀ ਮਿਲ ਗਿਆ, ਮੈਂ ਵਿਆਹ ਨਹੀਂ ਕਰਾਉਣਾ। ਵੀ ਜੇ ਮੈਂ ਵਿਆਹ ਕਰਾ ਲਿਆ, ਇਹ ਦੋਵੇਂ ਬੱਚੇ ਰੁਲ ਜਾਣਗੇ, ਇਹਨਾਂ ਦੋਵਾਂ ਬੱਚਿਆਂ ਦੀ ਜ਼ਿੰਦਗੀ ਨਰਕ ਬਣ ਜੂਗੀ, ਇਹਨਾਂ ਨੂੰ ਸਾਰੀ ਉਮਰ ਨਾ ਮਾਂ ਦਾ ਪਿਆਰ ਮਿਲਣਾ ਤੇ ਨਾ ਪਿਓ ਦਾ ਮਿਲਣਾ। ਵੀ ਜਿਹੜੀ ਮੈਂ ਔਰਤ ਵਿਆਹ ਕੇ ਲਿਆਉਂਗਾ, ਉਹ ਇੱਥੇ ਆ ਕੇ ਆਖੂਗੀ, ਹੋਰ ਬੱਚਾ ਪੈਦਾ ਕਰੂਗੀ, ਇਹਨਾਂ ਦੇ ਸ਼ਰੀਕ ਬਣਨਗੇ, ਇਹ ਵਿਚਾਰੇ ਰੁਲ ਜਾਣਗੇ। ਚਲੋ ਜੀ, ਕਹਿੰਦਾ ਮੇਰੇ ਮਾਮੇ ਨੇ ਵਿਆਹ ਨਹੀਂ ਕਰਾਇਆ। ਕਹਿੰਦਾ ਉਦੋਂ ਮੈਂ ਸਕੂਲ ਜਾਣ ਲੱਗ ਗਿਆ ਸੀ ਲਗਭਗ। ਚਲੋ ਜੀ, ਮੇਰੇ ਮਾਮੇ ਨੇ ਕਹਿੰਦਾ ਵਿਚਾਰੇ ਨੇ ਆਪ ਹੀ ਰੋਟੀਆਂ ਵਿੰਗੀਆਂ ਟੇਢੀਆਂ ਜਿਵੇਂ ਪਕਾਇਆ, ਪਕਾਉਣੀਆਂ ਪਕਾਉਣੀਆਂ, ਕੱਪੜੇ ਸਾਡੇ ਧੋਣੇ, ਸਾਨੂੰ ਨਵ੍ਹਾਉਣਾ ਧਵਾਉਣਾ। ਕਹਿੰਦਾ ਕੁੱਲ ਮਿਲਾ ਕੇ ਉਹਨੇ ਸਾਨੂੰ ਮਾਂ ਤੇ ਪਿਓ ਦੋਵਾਂ ਦਾ ਪਿਆਰ ਦਿੱਤਾ। ਕਹਿੰਦਾ ਚਲੋ ਜੀ, ਉਹਨੇ ਥੋੜ੍ਹੇ ਜਿਹੇ ਮਾਮੇ ਦਾ ਮੁੰਡਾ ਵੱਡਾ ਹੋਇਆ ਵੀ ਸਕੂਲ ਜਾਣ ਲੱਗ ਗਿਆ ਸੀ, ਸਾਨੂੰ ਦੋਵਾਂ ਨੂੰ ਇੱਕੋ ਸਕੂਲ ਦੇ ਵਿੱਚ ਪੜ੍ਹਨੇ ਪਾ ਦਿੱਤਾ। ਕਹਿੰਦਾ ਮੇਰੇ ਮਾਮੇ ਨੇ ਜਦੋਂ ਵੀ ਮੈਂ ਰੋਟੀ ਮੰਗੀ, ਮੈਨੂੰ ਤਾਜ਼ੀ ਪਕਾ ਕੇ ਦਿੱਤੀ। ਜਦੋਂ ਅਸੀਂ ਸਕੂਲੋਂ ਆਉਂਦੇ ਸੀ 2-3 ਵਜੇ, ਤਾਂ ਮੇਰਾ ਮਾਮਾ ਕਹਿੰਦਾ ਚੁੱਲ੍ਹੇ ਤੇ ਤਾਜ਼ੀ ਰੋਟੀ ਸਾਨੂੰ ਪਕਾ ਕੇ ਦਿੰਦਾ ਸੀ। ਕਹਿੰਦਾ ਸਾਡਾ ਚੁੱਲ੍ਹੇ ਤੋਂ ਉਦੋਂ ਧੁੱਪ ਆ ਜਾਂਦੀ ਚੁੱਲ੍ਹੇ ਦੇ ਉੱਤੇ, ਕਹਿੰਦਾ ਧੁੱਪੇ ਸੜ ਕੇ ਮੁੜਕੋ ਮੁੜਕ ਹੋ ਕੇ ਮੇਰਾ ਮਾਮਾ ਸਾਡੇ ਲਈ ਰੋਟੀਆਂ ਲਾਹੁੰਦਾ ਹੁੰਦਾ ਸੀ। ਕਹਿੰਦਾ ਵਿਚਾਰੇ ਨੇ ਸਾਰੀ ਉਮਰ ਸਾਨੂੰ ਇੰਨਾ ਕੁ ਸਾਂਭਿਆ, ਕਹਿੰਦਾ ਬਈ ਗੱਲਾਂ ਹੀ ਛੱਡ ਦੇ। ਕਹਿੰਦਾ ਜਦੋਂ ਮੈਂ ਪਲੱਸ 2 ਕਰ ਲਈ, ਉਸ ਤੋਂ ਬਾਅਦ ਮੇਰਾ ਮਾਮਾ ਕਹਿੰਦਾ, ਪੁੱਤ ਤੂੰ ਕਿਸੇ ਬਾਹਰਲੇ ਦੇਸ਼ ਚਲਾ ਜਾ, ਵੀ ਆਪਦੀ ਜ਼ਿੰਦਗੀ ਵਧੀਆ ਬਣਾ ਲੈ, ਇੱਥੇ ਕਿਉਂ ਮਿੱਟੀ ਨਾਲ ਮਿੱਟੀ ਹੁੰਦਾ ਫਿਰੇਂਗਾ। ਕਹਿੰਦਾ ਚਲੋ ਜੀ, ਮੇਰਾ ਵੀ ਮੂਡ ਸੀ ਕਿਸੇ ਬਾਹਰਲੇ ਦੇਸ਼ ਦੇ ਵਿੱਚ ਜਾਣ ਦਾ, ਤੇ ਮੈਂ ਕਿਹਾ ਮਾਮਾ ਚੱਲ ਠੀਕ ਆ ਵੀ ਮੈਂ ਜਾਨਾ ਕਿਸੇ ਵਿਦੇਸ਼ ਦੇ ਵਿੱਚ। ਕਹਿੰਦਾ ਚਲੋ ਜੀ, ਫਿਰ ਪੈਸੇ ਦੀ ਲੋੜ ਸੀ। ਮੈਂ ਮਾਮੇ ਨੂੰ ਕਿਹਾ ਵੀ ਐਂ ਕਰ, ਆਪਣੀ ਕਿੱਲਾ ਜ਼ਮੀਨ ਉੱਥੋਂ ਵੇਚ ਦਿੰਦੇ ਆ, ਵੀ ਪੈਸੇ ਦਾ ਜੁਗਾੜ ਹੋ ਜਾਊਗਾ ਤੇ ਬਾਹਰਲੇ ਦੇਸ਼ ਮੈਂ ਚਲਾ ਜਾਊਂਗਾ। ਕਹਿੰਦਾ ਚਲੋ ਜੀ, ਅਸੀਂ ਜ਼ਮੀਨ ਵੇਚਣੀ ਚਾਹੀ ਤੇ ਜ਼ਮੀਨ ਕਹਿੰਦਾ ਵਿਕੀ ਨਹੀਂ, ਕਿਉਂਕਿ ਸਾਡੇ ਆਂਢ ਗੁਆਂਢ ਸਾਰੇ ਜ਼ਿਮੀਂਦਾਰ ਵਿਚਾਰੇ ਠੀਕ ਠਾਕ ਜੀ, ਅਸੀਂ ਕਿਸੇ ਜ਼ਮੀਨ ਲਈ ਨਹੀਂ। ਕਹਿੰਦਾ ਮੇਰਾ ਮਾਮਾ ਕਹਿੰਦਾ ਵੀ ਮੇਰੀ ਜ਼ਮੀਨ ਪਿੰਡ ਦੀ ਨਿਆਈ ਦੇ ਵਿੱਚ ਪਈ ਆ, ਵੀ ਨਾਲੇ ਉਹ ਜ਼ਮੀਨ ਛੇਤੀ ਵਿਕ ਜੂਗੀ, ਨਾਲੇ ਉਹ ਮਹਿੰਗੀ ਵਿਕ ਜੂਗੀ, ਵੀ ਆਪਣਾ ਸਰ ਜੂਗਾ। ਕਹਿੰਦਾ ਚੱਲ ਮੈਂ ਮਾਮੇ ਨੂੰ ਕਿਹਾ ਵੀ ਠੀਕ ਆ ਮਾਮਾ, ਜਿਵੇਂ ਤੈਨੂੰ ਚੰਗਾ ਲੱਗਦਾ ਵੀ ਕਰ ਲਾ। ਕਹਿੰਦਾ ਮੇਰੇ ਮਾਮੇ ਨੇ ਆਪਦੇ ਹਿੱਸੇ ਦੀ ਜ਼ਮੀਨ ਉੱਥੋਂ ਵੇਚਤੀ ਕਿੱਲਾ ਤੇ ਮੈਨੂੰ ਆਸਟ੍ਰੇਲੀਆ ਭੇਜਤਾ। ਕਹਿੰਦਾ ਮੈਂ ਆਸਟ੍ਰੇਲੀਆ ਚਲਾ ਜਾਂਦਾ, ਉੱਥੇ ਜਾ ਕੇ ਕਹਿੰਦਾ ਮੈਨੂੰ ਸਾਲ ਕੁ ਬਾਅਦ ਕਿਸੇ ਕੁੜੀ ਨਾਲ ਮੇਰੀ ਗੱਲਬਾਤ ਹੋ ਜਾਂਦੀ ਆ ਤੇ ਮੈਂ ਮਾਮੇ ਨੂੰ ਪੁੱਛ ਕੇ ਵਿਆਹ ਕਰਾ ਲੈਂਦਾ ਉੱਥੇ ਤੇ ਮੈਂ ਪੱਕਾ ਹੋ ਜਾਂਦਾ। ਕਹਿੰਦਾ ਜਦੋਂ ਮੈਂ 5 ਕੁ ਸਾਲਾਂ ਬਾਅਦ ਆਉਣਾ ਤੇ ਮੈਂ ਮਾਮੇ ਨੂੰ ਇੱਥੇ ਕੋਠੀ ਕਾਠੀ ਵਧੀਆ ਪਾ ਕੇ ਦੇ ਦਿੰਦਾ, ਤੇ ਮੇਰਾ ਮਾਮਾ ਕਹਿੰਦਾ ਠੀਕ ਆ ਪੁੱਤ, ਵੀ ਹੁਣ ਤੂੰ ਆਪਦਾ ਘਰ ਸੰਭਾਲ, ਵੀ ਮੈਂ ਆਪਦੇ ਪਿੰਡ ਜਾਂਦਾ। ਕਹਿੰਦਾ ਮੈਂ ਮਾਮੇ ਨੂੰ ਕਿਹਾ ਵੀ ਮਾਮਾ, ਵੀ ਮੇਰੀ ਮਾਂ ਤੈਨੂੰ ਇਸ ਘਰ ਦੇ ਵਿੱਚ ਪੁੱਤ ਬਣਾ ਕੇ ਲਿਆਈ ਸੀ ਤੇ ਤੂੰ ਇਸ ਘਰ ਦਾ ਮਾਲਕ ਆ, ਤੂੰ ਕਿਤੇ ਨਹੀਂ ਜਾਣਾ। ਮੇਰਾ ਮਾਮਾ ਕਹਿੰਦਾ ਨਹੀਂ ਪੁੱਤ, ਮੈਨੂੰ ਤਾਂ ਅੱਗੇ ਤੇਰੇ ਸ਼ਰੀਕੇ ਵਾਲੇ ਤਾਨੇ ਮਾਰਦੇ ਵੀ ਭਾਣਜੇ ਦੀ ਜ਼ਮੀਨ ਨੱਪਣ ਨੂੰ ਬੈਠਾ, ਵੀ ਮੈਂ ਇੱਥੇ ਨਹੀਂ ਰਹਿਣਾ, ਵੀ ਤੈਨੂੰ ਪਾਲ ਪਲੋਸ ਦਿੱਤਾ, ਤੂੰ ਵਿਆਹਿਆ ਵਰਿਆ ਗਿਆ, ਵੀ ਹੁਣ ਤੂੰ ਆਪਦੀ ਕਬੀਲਦਾਰੀ ਸਾਂਭ। ਕਹਿੰਦਾ ਜਿਹੜਾ ਮੇਰਾ ਮਾਮੇ ਦਾ ਪੁੱਤ ਸੀਗਾ, ਉਹ ਵਿਚਾਰਾ ਬਹੁਤ ਘੱਟ ਪੜ੍ਹਿਆ ਲਿਖਿਆ ਸੀ, ਥੋੜ੍ਹਾ ਸਿੱਧਰਾ ਜਿਹਾ ਸੀ। ਕਹਿੰਦਾ ਮੈਂ ਮਾਮੇ ਨੂੰ ਕਿਹਾ ਵੀ ਨਹੀਂ ਮਾਮਾ, ਤੂੰ ਇੱਥੇ ਰਹਿ, ਤੈਨੂੰ ਵਧੀਆ ਕੋਠੀ ਪਾ, ਤੂੰ ਐਸ਼ ਕਰ। ਕਹਿੰਦਾ 3 ਕੁ ਸਾਲਾਂ ਬਾਅਦ ਮੈਂ ਫੇਰ ਆਉਣਾ। ਕਹਿੰਦਾ ਮੈਂ 3 ਕੁ ਸਾਲਾਂ ਬਾਅਦ ਫੇਰ ਆਉਣਾ, ਜਿਹੜੀ ਮੇਰੇ ਕੋਲ 11 ਕਿੱਲੇ ਜ਼ਮੀਨ ਹੁੰਦੀ ਆ, ਕਹਿੰਦਾ ਮੈਂ ਆਪਦੇ ਮਾਮੇ ਤੋਂ ਚੋਰੀ ਆਪਦੇ ਮਾਮੇ ਦੇ ਨਾਮ ਲਵਾ ਦਿੰਦਾ ਤੇ ਨਾਮ ਲਵਾ ਕੇ ਤੇ ਮਾਮੇ ਨੂੰ ਇੱਕ ਨਵੀਂ ਸਕਾਰਪੀਓ ਗੱਡੀ ਕਢਾ ਕੇ ਦੇ ਦਿੰਦਾ। ਕਹਿੰਦਾ ਮੇਰਾ ਮਾਮਾ ਮੈਨੂੰ ਬਹੁਤ ਰੋਕਦਾ ਵੀ ਨਹੀਂ ਪੁੱਤ, ਅਸੀਂ ਗੱਡੀ ਕੀ ਕਰਨੀ, ਕੀ ਕਰਨੀ। ਕਹਿੰਦਾ ਮੈਂ ਮਾਮੇ ਨੂੰ ਕਿਹਾ ਵੀ ਨਹੀਂ ਮਾਮਾ, ਮੈਂ ਤੈਨੂੰ ਗਿਫਟ ਕਰਨੀ ਆ, ਤੇ ਕਹਿੰਦਾ ਮੈਂ ਮੁੜ ਕੇ ਸਾਰਾ ਕੁਛ ਕਰਕੇ ਇੱਥੋਂ ਚਲਾ ਜਾਂਦਾ। ਕਹਿੰਦਾ ਬਾਈ ਮੇਰੇ ਮਾਮੇ ਨੇ ਜਿਹੜਾ ਉਹ ਕਿੱਲਾ ਜ਼ਮੀਨ ਦਾ ਮੇਰੇ ਪਿੱਛੇ ਵੇਚਿਆ ਸੀਗਾ, ਮੇਰੇ ਮਾਮੇ ਨੇ ਮੇਰੇ ਨਾਲ ਕਦੀ ਵੀ ਉਸ ਗੱਲ ਦਾ ਜ਼ਿਕਰ ਨਹੀਂ ਕੀਤਾ ਵੀ ਪੁੱਤ, ਮੈਂ ਤੇਰੇ ਪਿੱਛੇ ਜ਼ਮੀਨ ਦਾ ਕਿੱਲਾ ਇੱਕ ਵੇਚਿਆ ਸੀ, ਵੀ ਉਹ ਮੈਨੂੰ ਪੈਸੇ ਕਦੋਂ ਦੇਵੇਂਗਾ ਜਾਂ ਨਹੀਂ ਦੇਵੇਂਗਾ, ਜਾਂ ਮੈਨੂੰ ਜ਼ਮੀਨ ਲੈ ਕੇ। ਕਹਿੰਦਾ ਯਾਰ ਮੇਰੇ ਮਾਮੇ ਨੇ ਕਦੇ ਵੀ ਉਸ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਵੀ ਮੈਂ ਇੱਕ ਕਿੱਲਾ ਜ਼ਮੀਨ ਦਾ ਤੇਰੇ ਪਿੱਛੇ ਵੇਚਿਆ ਸੀ, ਵੀ ਉਹ ਪੈਸਿਆਂ ਦਾ ਕੀ ਕਰਨਾ। ਕਹਿੰਦਾ ਚਲੋ ਮੈਂ ਉੱਧਰ ਚਲਾ ਜਾਂਦਾ, ਉੱਧਰ ਜਾ ਕੇ ਮੈਂ ਆਪਣੇ ਮਾਮੇ ਨੂੰ ਦੱਸਦਾ ਵੀ ਮਾਮਾ, ਵੀ ਜਿਹੜੀ ਆ 11 ਕਿੱਲੇ ਜ਼ਮੀਨ ਆ ਮੈਂ ਤੇਰੇ ਨਾਮ ਲਵਾ ਦਿੱਤੀ ਆ, 3 ਕਿੱਲੇ ਤੇਰੇ ਕੋਲ ਪਿੰਡ ਆ, 13 ਕਿੱਲੇ ਤੇਰੇ ਕੋਲ ਜ਼ਮੀਨ ਬਣ ਗਈ, ਤੂੰ ਆਪਦੇ ਪੁੱਤ ਨੂੰ ਵਿਆਹ ਜਿੱਥੇ ਵਿਆਹੁਣਾ, ਖਰਚਾ ਮੈਂ ਕਰੂੰਗਾ, ਟੈਨਸ਼ਨ ਨਾ ਲਈਂ ਕਿਸੇ ਗੱਲ ਦੀ। ਕਹਿੰਦਾ ਜਦੋਂ ਮੈਂ ਇੰਨੀ ਗੱਲ ਕਹਿੰਦਾ ਵੀ ਮਾਮਾ ਤੇਰੇ ਨਾਂ 11 ਕਿੱਲੇ ਜ਼ਮੀਨ ਲਵਾ ਤੀ, ਕਹਿੰਦਾ ਮੇਰਾ ਮਾਮਾ ਉੱਚੀ ਉੱਚੀ ਧਾਹਾਂ ਮਾਰ ਕੇ ਕਹਿੰਦਾ ਰੋਣ ਲੱਗ ਜਾਂਦਾ। ਕਹਿੰਦਾ ਬਾਈ ਇੱਧਰੋਂ ਮੇਰਾ ਵੀ ਰੋਣ ਨਿਕਲ ਜਾਂਦਾ, ਕਹਿੰਦਾ ਇੱਧਰੋਂ ਮੈਂ ਵੀ ਧਾਹਾਂ ਮਾਰ ਕੇ ਬਹੁਤ ਰੋਇਆ। ਤਾਂ ਮੇਰਾ ਮਾਮਾ ਕਹਿੰਦਾ ਨਹੀਂ ਪੁੱਤ, ਤੂੰ ਆਹ ਕੀ ਕੀਤਾ? ਕਹਿੰਦਾ ਫਿਰ ਬਾਈ ਮੈਂ ਆਪਦੇ ਮਾਮੇ ਨੂੰ ਸਾਰੀਆਂ ਗੱਲਾਂ ਦੱਸੀਆਂ ਕਿ ਮਾਮਾ, ਕਿ ਤੂੰ ਆਪਦੀ ਜਵਾਨੀ ਮੇਰੇ ਲੇਖੇ ਲਾਤੀ, ਠੀਕ ਆ, ਤੂੰ ਮੈਨੂੰ ਮਾਂ ਦਾ ਪਿਆਰ ਵੀ ਦਿੱਤਾ, ਤੂੰ ਪਿਓ ਦਾ ਵੀ ਦਿੱਤਾ, ਵੀ ਮੈਂ ਆਪਦੀ ਅੱਖਾਂ ਨਾਲ ਵੇਂਹਦਾ ਰਿਹਾ, ਜਦੋਂ ਤੂੰ ਆਪਦੇ ਪੋਟੇ ਸਾੜ ਸਾੜ ਕੇ ਸਾਨੂੰ ਰੋਟੀਆਂ ਪਕਾ ਕੇ ਦਿੰਦਾ, ਸਾਨੂੰ ਚੂਰੀਆਂ ਕੁੱਟ-ਕੁੱਟ ਕੇ ਸਾਡੇ ਮੂੰਹ 'ਚ ਬੁਰਕੀਆਂ ਪਾਉਂਦਾ ਰਿਹਾ, ਹਨਾ, ਸਾਡੇ ਕੱਪੜੇ ਧੋਂਦਾ ਰਿਹਾ, ਸਾਨੂੰ ਪ੍ਰੈਸ ਕਰਕੇ ਦਿੰਦਾ ਰਿਹਾ, ਸਾਰਾ ਆਂਢ ਗੁਆਂਢ, ਸਾਰਾ ਸ਼ਰੀਕਾ ਤੈਨੂੰ ਤਾਅਨੇ ਮਿਹਣੇ ਮਾਰਦਾ ਸੀਗਾ। ਲੋਕੀ ਕਹਿੰਦੇ ਸੀ, ਇਹ ਅਮਲੀ ਨੇ ਕੀ ਬੱਚੇ ਸਾਂਭਣੇ ਨੇ, ਇਹਦਾ ਆਪ ਅਮਲੀ ਆ, ਜੇ ਆ ਵੋ। ਕਹਿੰਦਾ ਮੈਂ ਸਾਰਾ ਕੁਝ ਸੁਣਦਾ ਰਿਹਾ, ਸਾਰਾ ਕੁਝ ਵੇਂਹਦਾ ਵੀ ਰਿਹਾ। ਕਹਿੰਦਾ ਪਰ ਹੁਣ ਮੇਰਾ ਟਾਈਮ ਆਇਆ ਵੀ ਮੈਂ ਤੈਨੂੰ ਰਾਜਿਆਂ ਵਾਂਗੂ ਰੱਖਣਾ, ਤੈਨੂੰ ਰਾਜਾ ਬਣਾ ਕੇ ਰੱਖਣਾ। ਕਹਿੰਦਾ ਮੇਰਾ ਮਾਮਾ ਬਹੁਤ ਰੋਇਆ। ਮੇਰੇ ਮਾਮੇ ਨੇ ਕਿਹਾ, ਨਹੀਂ ਪੁੱਤ, ਵੀ ਮੈਂ ਜ਼ਮੀਨ ਨਹੀਂ ਲੈਣੀ। ਕਹਿੰਦਾ ਮੈਂ ਉਹਨੂੰ ਕਹਿ ਤਾ ਵੀ ਨਹੀਂ, ਵੀ ਜਿਹੜਾ ਤੇਰਾ ਪੁੱਤ ਉਹ ਵੀ ਮੇਰਾ ਭਰਾ, ਮੈਂ ਉਹਦੇ ਭਰਾ ਵਾਸਤੇ ਸਭ ਕੁਝ ਕੀਤਾ, ਵੀ ਉਸੇ ਤਰ੍ਹਾਂ ਵਿਚਾਰਾ ਭਲਾ ਮਾਣਸ ਆ, ਵੀ ਚੱਲ ਉਹਦੇ ਕੋਲ 13 ਕਿੱਲੇ ਜ਼ਮੀਨ ਬਣ ਜਾਊਗੀ, ਵੀ ਤੂੰ ਐਸ਼ ਕਰ। ਕਹਿੰਦਾ ਜਦ ਮੇਰਾ ਮਾਮਾ ਬਹੁਤ ਰੋਇਆ, ਕਹਿੰਦਾ ਬਾਈ ਮੈਂ ਵੀ ਬਹੁਤ ਰੋਇਆ। ਕਹਿੰਦਾ ਪਰ ਮੈਂ ਆਪਦੇ ਮਾਮੇ ਨੂੰ ਅੱਖਾਂ ਨਾਲ ਵੇਂਹਦਾ ਰਿਹਾ ਵੀ ਉਹਨੇ ਸਾਨੂੰ ਕਿਵੇਂ ਸੰਭਾਲਿਆ। ਕਹਿੰਦਾ ਉਹਨੇ ਆਪਦੇ ਪੁੱਤ ਨਾਲੋਂ ਵੀ ਵੱਧ ਸਾਨੂੰ ਸੰਭਾਲਿਆ। ਕਹਿੰਦਾ ਆਪਦੇ ਮੂੰਹ 'ਚੋਂ ਵੀ ਬੁਰਕੀਆਂ ਕੱਢ ਕੇ ਸਾਡੇ ਮੂੰਹ 'ਚੋਂ ਬੰਦਾ ਪਾ ਦਿੰਦਾ ਸੀ। ਕਹਿੰਦਾ ਕਦੇ ਵੀ ਉਹਦੇ ਮੂੰਹ 'ਚੋਂ ਇਹ ਨਹੀਂ ਜ਼ਿਕਰ ਮੈਂ ਸੁਣਿਆ ਵੀ ਮੈਂ ਜਵਾਕਾਂ ਲਈ ਆਪਦੀ ਜ਼ਿੰਦਗੀ ਖਰਾਬ ਕਰ ਲਈ। ਕਹਿੰਦਾ ਕਦੇ ਉਹਨੇ ਗਿਲਾ ਸ਼ਿਕਵਾ ਸਾਡੇ ਨਾਲ ਕੀਤਾ ਹੀ ਨਹੀਂ ਸੀਗਾ ਯਾਰ, ਕਦੇ ਸਾਨੂੰ ਸੁਣਾਇਆ ਹੀ ਨਹੀਂ ਸੀਗਾ ਵੀ ਮੈਂ ਤੁਹਾਡੇ ਲੇਖੇ ਆਪਦੀ ਉਮਰ ਲਾ ਤੀ। ਨਹੀਂ ਤੇ ਕਹਿੰਦਾ ਬੰਦੇ ਦੋ ਦੋ ਵਿਆਹ ਕਰਾ ਲੈਂਦੇ ਆ, ਜਨਾਨੀਆਂ ਪਿੱਛੇ ਏਡੇ ਕਮਲੇ ਹੋ ਜਾਂਦੇ ਆ। ਕਹਿੰਦਾ ਉਸ ਬੰਦੇ ਨੇ ਨਾ ਕਦੇ ਜਨਾਨੀ ਬਾਜੀ ਕੀਤੀ ਤੇ ਨਾ ਹੀ ਕਦੇ ਕਿਸੇ ਜਨਾਨੀ ਨਾਲ ਵਿਆਹ ਕਰਾਇਆ, ਨਾ ਹੀ ਕੋਈ ਕਹਿੰਦਾ ਸਹੇਲੀ ਸਹੂਲੀ ਉਹਨੇ ਬਣਾਈ, ਕੁਛ ਨਹੀਂ ਕੀਤਾ। ਕਹਿੰਦਾ ਉਹਨੇ ਸਮਝ ਲੈ ਵੀ ਇੱਕ ਜਿਵੇਂ ਇੱਕ ਸਾਧ ਤਪੱਸਿਆ ਕਰਦਾ, ਕਹਿੰਦਾ ਉਸ ਬੰਦੇ ਨੇ ਉਵੇਂ ਤਪੱਸਿਆ ਕੀਤੀ ਸਾਨੂੰ 20 ਸਾਲ ਪਾਲਣ ਲਈ ਵੀ ਹਾਂ ਵੀ ਮੈਂ, ਉਹਨੇ ਸਾਰੀ ਆਪਦੀ ਚਾਅ, ਖੁਸ਼ੀਆਂ, ਰੀਝਾਂ, ਕਹਿੰਦਾ ਸਾਰੀਆਂ ਉਹਨੇ ਬੰਦੇ ਨੇ ਸਾਡੇ ਲੇਖੇ ਲਾ ਤੀ। ਕਹਿੰਦਾ ਬਾਈ ਹੁਣ ਆਪਣੇ ਦਿਲ ਦੀ ਇੱਕੋ ਰੀਝ ਆ ਕਿ ਜਿਹੜੇ ਮਾਮੇ ਨੇ ਆਪਦੀ ਜ਼ਿੰਦਗੀ ਮੇਰੇ ਲੇਖੇ ਲਾਈ ਆ, ਉਹਦੇ ਲੇਖੇ ਮੈਂ ਆਪਦੀ ਜ਼ਿੰਦਗੀ ਲਾਉਣੀ ਆ। ਕਹਿੰਦਾ ਬਸ ਉਹਨੂੰ ਮੈਂ ਇੱਕੋ ਰੀਝ ਆ ਮੇਰੀ ਵੀ ਉਹਨੂੰ ਰਾਜਿਆਂ ਵਾਂਗੂ ਰੱਖਣਾ। ਬਾਈ ਹੁਣ ਗੱਡੀ ਸਕਾਰਪੀਓ ਲੈ ਕੇ ਦਿੱਤੀ ਆ, ਵਧੀਆ ਕੋਠੀ ਪਾ ਕੇ ਦਿੱਤੀ ਆ, ਸਾਰੀ ਜ਼ਮੀਨ ਮਾਮੇ ਦੇ ਨਾਂ ਕਰਾਤੀ ਆ। ਹੁਣ ਮੈਂ ਮਾਮੇ ਦੇ ਪੁੱਤ ਦਾ ਕਹਿੰਦਾ ਵਿਆਹ ਕਰਨਾ ਤੇ ਕਹਿੰਦਾ ਬਸ ਮੇਰੀ ਇੱਕੋ ਦਿਲ ਦੀ ਰੀਝ ਆ ਵੀ ਵਿਆਹ ਇਹੋ ਜਿਹਾ ਕਰਨਾ ਮਾਮੇ ਦੇ ਪੁੱਤ ਦਾ ਕਿ ਨੇੜੇ ਨੇੜੇ ਦੇ 20 ਪਿੰਡ ਵੇਖਣ ਵੀ ਵਾਕਈ ਕਿਸੇ ਨੇ ਵਿਆਹ ਕੀਤਾ। ਤੇ ਕਹਿੰਦਾ ਬਸ ਹੁਣ ਇੱਕੋ ਰੀਝ ਹੋਰ ਆ ਕਿ ਮਾਮੇ ਨੂੰ ਜਹਾਜ਼ ਦਾ ਝੂਟਾ ਦਵਾਉਣਾ, ਆਸਟ੍ਰੇਲੀਆ ਲੈ ਕੇ ਘੁਮਾਉਣਾ ਫਿਰਾਉਣਾ, ਇੱਥੇ ਰਵੇ ਨਾ ਰਵੇ ਕਹਿੰਦਾ ਉਹ ਮਾਮੇ ਦੀ ਮਰਜ਼ੀ, ਪਰ ਝੂਟਾ ਜ਼ਰੂਰ ਦਵਾਉਣਾ ਜਹਾਜ਼ਾਂ ਦਾ। ਕਹਿੰਦਾ ਉਸ ਬੰਦੇ ਨੇ ਬਹੁਤ ਦਰਦ ਝੱਲੇ ਸਾਡੇ ਲਈ, ਬੜੀ ਤਪੱਸਿਆ ਕੀਤੀ ਉਸ ਬੰਦੇ ਨੇ ਸਾਡੇ ਲਈ। ਸਾਨੂੰ ਧੁੱਪੇ ਸੜ ਸੜ ਕੇ, ਆਪਦੇ ਹੱਥ ਸਾੜ ਸਾੜ ਕੇ ਰੋਟੀਆਂ ਪਕਾ ਕੇ ਦਿੰਦਾ ਰਿਹਾ ਤੇ ਕੱਪੜੇ ਧੋ ਧੋ ਕੇ, ਪ੍ਰੈਸ ਕਰ ਕਰਕੇ ਸਾਨੂੰ ਨਵ੍ਹਾਉਣਾ ਧਵਾਉਣਾ, ਸਾਡੇ ਵਾਲ ਵਾਹੁਣੇ। ਕਹਿੰਦਾ ਯਾਰ ਉਸ ਬੰਦੇ ਨੇ ਬਹੁਤ ਸਾਡੇ ਲਈ ਤਪੱਸਿਆ ਕੀਤੀ ਹੈ ਕਹਿੰਦਾ। ਤੇ ਭਰਾ ਕਹਿੰਦਾ ਇਹ ਸਟੋਰੀ ਲੋਕਾਂ ਤੱਕ ਜ਼ਰੂਰ ਜਾਣੀ ਚਾਹੀਦੀ ਆ ਵੀ ਅੱਜ ਕੱਲ੍ਹ ਲੋਕੀ ਪੈਸਿਆਂ ਪਿੱਛੇ ਇੰਨੇ ਕੁ ਕਮਲੇ ਹੋਏ ਫਿਰਦੇ ਵੀ ਉਹਦੇ ਖੂਨ ਦੇ ਰਿਸ਼ਤਿਆਂ ਨੂੰ ਭੁੱਲੇ ਫਿਰਦੇ ਆ। ਤੇ ਇੱਕ ਪਾਸੇ ਉਹ ਮਾਮਾ ਦੇਖੋ ਜਿਹਨੇ ਆਪਦੇ ਭਾਣਜੇ ਪਿੱਛੇ ਆਪਦੇ ਹਿੱਸੇ ਦੀ ਜ਼ਮੀਨ ਵੇਚਤੀ ਕਿੱਲਾ, ਤੇ ਕੀ ਸਿਰਫ 4 ਕਿੱਲੇ ਮਾਮੇ ਕੋਲੇ ਜ਼ਮੀਨ ਸੀ। ਗੱਲ ਹੁੰਦੀ ਆ ਖੂਨ ਦੇ ਰਿਸ਼ਤਿਆਂ ਦੀ, ਰੂਹ ਦੇ ਰਿਸ਼ਤਿਆਂ ਦੀ। ਨਹੀਂ ਤੇ ਮੇਲਾ ਭਾਣਜੇ ਕੋਲੇ 11 ਕਿੱਲੇ ਜ਼ਮੀਨ ਸੀ, ਮਾਮੇ ਕੋਲੇ 4 ਕਿੱਲੇ ਸੀ। ਮਾਮੇ ਨੇ ਆਪਦੇ ਕਿੱਲਾ ਵੇਚਤੀ ਪਰ ਭਾਣਜੇ ਦੀ ਵੇਚੀ। ਉਸ ਤੋਂ ਬਾਅਦ ਭਾਣਜੇ ਤੋਂ ਪੈਸੇ ਤੱਕ ਨਹੀਂ ਮੰਗੇ। ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਕਿ ਪੈਸਿਆਂ ਦੇ ਪਿੱਛੇ ਭੱਜ ਕੇ, ਲਾਲਚ ਲੱਗ ਕੇ ਆਪਦੇ ਖੂਨ ਦੇ ਰਿਸ਼ਤਿਆਂ ਨੂੰ ਨਾ ਭੁੱਲੋ।
ਹੁਣ ਕਹਿੰਦਾ ਉਹ ਜਿਹੜੀ ਮਾਂ ਦੋਧੀ ਨਾਲ ਵਿਆਹ ਕਰਾ ਕੇ ਗਈ ਚਲੀ ਸੀ ਸਾਨੂੰ ਛੋਟੇ ਹੁੰਦੇ ਨੂੰ, ਕਹਿੰਦਾ ਮੈਨੂੰ ਛੱਡ ਕੇ, ਕਹਿੰਦਾ ਹੁਣ ਉਹੀ ਮਾਂ ਮੈਨੂੰ ਫੋਨ ਕਰਦੀ ਆ ਵੀ ਪੁੱਤ ਮੇਰੇ ਬਾਰੇ ਵੀ ਕੁਝ ਸੋਚ। ਤੇ ਕਹਿੰਦਾ ਹੁਣ ਮੈਂ ਉਹਨੂੰ ਕਿਹਾ ਵੀ ਮਾਂ ਤੇਰੇ ਬਾਰੇ ਹੁਣ ਕੀ ਸੋਚਾਂ, ਵੀ ਤੂੰ ਤਾਂ 5 ਸਾਲਾਂ ਦਾ ਛੱਡ ਕੇ ਤੇ ਹੋਰ ਖਸਮ ਕਰ ਲਿਆ ਸੀਗਾ, ਤੇ ਜਿਹੜੇ ਮਾਮੇ ਨੇ ਮੇਰੇ ਲਈ ਆਪਦੀ ਸਾਰੀ ਜ਼ਿੰਦਗੀ ਵਾਰਤੀ ਮੇਰੇ ਤੋਂ, ਮੇਰੇ ਲਈ ਤਾਂ ਹੁਣ ਸਭ ਕੁਝ ਉਹ ਆ। ਕਹਿੰਦਾ ਮੇਰੇ ਲਈ ਤੂੰ ਉਸੇ ਦਿਨ ਹੀ ਮਰ ਗਈ ਸੀ ਜਿਸ ਦਿਨ ਤੂੰ ਦੋਧੀ ਨਾਲ ਭੱਜ ਕੇ ਵਿਆਹ ਕਰਾ ਲਿਆ ਸੀ। ਕਹਿੰਦਾ ਮੇਰੀ ਦਾਦੀ ਨੇ ਵੀ ਕਿਹਾ ਸੀ ਮੈਨੂੰ ਉਦੋਂ ਛੋਟੇ ਹੁੰਦੇ ਨੂੰ ਵੀ ਪੁੱਤ ਅੱਜ ਤੋਂ ਇਹ ਤੇਰੇ ਲਈ ਮਰ ਗਈ, ਆਪਾਂ ਇਹਦੇ ਲਈ ਮਰ ਗਏ, ਇਹ ਆਪਣੇ ਲਈ ਮਰ ਗਈ। ਕਹਿੰਦਾ ਹੁਣ ਉਹ ਮਾਂ ਹੁਣ ਮੈਨੂੰ ਰੋਜ਼ ਫੋਨ ਕਰਦੀ ਜਦੋਂ ਦਾ ਮੈਂ ਆਸਟ੍ਰੇਲੀਆ ਆਇਆ ਕਿ ਪੁੱਤ ਹੁਣ ਮੇਰੇ ਬਾਰੇ ਸੋਚ, ਮੈਂ ਬੜੀ ਔਖੀ ਆ। ਕਹਿੰਦਾ ਆਪਾਂ ਵੀ ਹੁਣ ਵਰਕੇ ਪਾੜ ਤੇ ਕਿ ਦੇਖ ਮਾਂ, ਕਹਿੰਦਾ ਹੁਣ ਮੈਂ ਮਾਂ ਤਾਂ ਉਹਨੂੰ ਕਦੀ ਕਹਿੰਦਾ ਨਹੀਂ, ਮੈਂ ਨਾਂ ਲੈ ਕੇ ਗੱਲ ਕਰਦਾ ਵੀ ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ। ਇਹ ਕਹਿੰਦਾ ਹੁਣ ਬਸ ਆਪਣਾ ਮਾਂ ਤੇ ਆਪਣਾ ਪਿਓ ਕਹਿੰਦਾ ਬਾਈ ਸਿਰਫ ਮਾਮਾ ਹੀ ਆ। ਬਾਈ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇੱਕ ਚੰਗਾ ਸੁਨੇਹਾ ਸਮਾਜ ਦੇ ਵਿੱਚ ਜਾਵੇ ਕਿ ਲੋਕੀ ਪੈਸਿਆਂ ਦੇ ਵਿੱਚ ਆਪਦੇ ਰਿਸ਼ਤਿਆਂ ਨੂੰ ਭੁੱਲੀ ਬੈਠੇ ਆ। ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਆ ਵੀ ਉਹ ਖੂਨ ਦੇ ਹੁੰਦੇ ਆ, ਆਪਣੇ ਆਪਣੇ ਹੀ ਹੁੰਦੇ ਆ। ਰਿਸ਼ਤਿਆਂ ਦੀ ਸੰਭਾਲ ਕਰੋ, ਇਹਨਾਂ ਦੀ ਕਦਰ ਕਰੋ। ਐਵੇਂ ਲਾਲਚ ਪਿੱਛੇ, ਐਵੇਂ ਪੈਸਿਆਂ ਪਿੱਛੇ ਨਾ ਭੱਜੋ। ਪੈਸਾ ਠੀਕ ਆ, ਜ਼ਿੰਦਗੀ ਦੀ ਲੋੜ ਆ, ਪਰ ਹਰ ਚੀਜ਼ ਵੀ ਪੈਸੇ ਨਾਲ ਨਹੀਂ ਮਿਲਦੀ। ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਆਪਾਂ ਪੈਸਿਆਂ ਦੇ ਨਾਲ ਨਹੀਂ ਖਰੀਦ ਸਕਦੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।